ਜਿਹੜਾ ਵਿਅਕਤੀ ਨੌਜਵਾਨ ਉਮਰ ਦੇ ਵਿੱਚ ਸਵੇਰੇ ਤਿੰਨ ਵਜੇ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰਾ ਜੋਤੀ ਸਰੂਪ ਨਤਮਸਤਕ ਹੋਣ ਲਈ ਜਾਂਦਾ, ਉਹ ਪਰਮੇਸ਼ਰ ਦੀ ਉਹਦੇ ਤੇ ਕਿਰਪਾ ਹੀ ਆ, ਹਨਾ।
ਸਹੀ ਗੱਲ ਹੈ, ਹਾਂਜੀ।
ਨਹੀਂ ਤਾਂ ਜੇ ਕੋਈ ਫਿਲਮਾਂ ਵੀ ਬਣਾਉਣ ਲੱਗਦਾ ਤਾਂ ਬਿਜ਼ਨਸ ਪੁਆਇੰਟ ਆਫ View ਤੋਂ ਬਣਾਉਂਦਾ, ਪਰ ਉਹ ਫਿਲਮਾਂ ਬਣਾ ਰਿਹਾ ਇਤਿਹਾਸ ਤੋਂ, ਉਹ ਹਿਸਟਰੀ ਨੂੰ ਪਿਆਰ ਕਰਨ ਵਾਲਾ ਬੰਦਾ, ਹਨਾ। ਉਹਦੀ ਕਦਰ ਪਾਈ ਲੋਕਾਂ ਨੇ। ਮੇਰਾ ਉਹ ਪੈਸੇ ਵਾਲੀ ਗੱਲ ਦੱਸਣ ਦਾ ਮਤਲਬ ਸੀ ਵੀ ਉਹਦੇ ਗੀਤ ਐਡੇ ਵਧੀਆ ਸੀ ਵੀ ਨਹੀਂ ਨਵੇਂ ਕਲਾਕਾਰ ਨੂੰ ਛੇਤੀ ਬੰਦਾ ਬੁੱਕ ਹੀ ਨਹੀਂ ਕਰਦਾ, ਹਨਾ।
ਬੁੱਕ, ਹਾਂਜੀ।
ਉਹਨੂੰ ਫ੍ਰੀ ਅਖਾੜੇ ਲਾਉਣੇ ਪੈਂਦੇ ਆ, ਫ੍ਰੀ ਲਾਈਵ ਸ਼ੋਅ ਲਾਉਣੇ ਪੈਂਦੇ ਆ, ਹੌਲੀ ਹੌਲੀ ਉਹ ਪ੍ਰਮੋਟ ਹੁੰਦਾ ਤੇ ਫੇਰ ਜਾ ਕੇ ਉਹਨੂੰ ਪੈਸੇ ਮਿਲਣੇ ਸ਼ੁਰੂ ਹੁੰਦੇ ਆ। ਤੇ ਇਹ ਅਜਿਹਾ ਕਲਾਕਾਰ ਸੀ ਵੀ ਜਿਹਦੇ ਗੀਤ ਐਡੇ ਚੰਗੇ ਸੀ ਵੀ ਪਹਿਲਾ ਸ਼ੋਅ ਹੀ ਉਹਦਾ ਪੇਡ ਬੁੱਕ ਹੋਇਆ।
ਹਾਂਜੀ, ਮਤਲਬ ਇਸ ਤੇ
ਮੇਰਾ ਦੱਸਣ ਦਾ ਮਤਲਬ ਇਹ ਸੀ, ਮੈਂ ਇਹ ਨਹੀਂ ਦੱਸਣਾ ਚਾਹੁੰਦਾ ਸੀ ਕਿਉਂਕਿ ਇਹ ਤਾਂ ਕਲੀਅਰ ਹੀ ਹੋ ਗਿਆ। ਜੱਸੜ ਦੀ ਬਾਇਓਗ੍ਰਾਫੀ ਦੇਖ ਲਓ ਤੁਸੀਂ, ਹੁਣ ਤੱਕ ਦਾ ਉਹਦਾ ਸਫ਼ਰ ਦੇਖ ਲਓ, ਫਿਰ ਉਹਨੇ ਇੱਕ ਇੱਕ ਸ਼ਬਦ ਤੇ ਕਿਵੇਂ, ਜਿਵੇਂ ਵਿਹਲੀ ਜਨਤਾ ਪ੍ਰੋਡਕਸ਼ਨ ਬਣਾਈ, ਉਹ ਸ਼ਬਦ ਉਦੋਂ ਤੱਕ ਬਦਨਾਮ ਹੋ ਚੁੱਕਿਆ ਸੀ, ਹਨਾ, ਵੀ ਨੌਜਵਾਨ ਮੁੰਡਿਆਂ ਨੂੰ ਕਹਿਣਾ ਇਹ ਤਾਂ ਵਿਹਲੀ ਜਨਤਾ ਫਿਰਦੀ ਹੈ ਜੀ, ਇਹ ਤਾਂ ਵਿਹਲੀ।
ਹਾਂਜੀ। ਵਿਹਲੀ ਜਨ, ਹਾਂਜੀ ਹਾਂਜੀ
ਉਹਨੇ ਵਿਹਲੀ ਜਨਤਾ ਸ਼ਬਦ ਅੱਜ ਸਤਿਕਾਰ ਦਾ ਪਾਤਰ ਬਣਾਤਾ।
ਹਾਂਜੀ।